ਹਾਂਜੀ, ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਇਹ ਵੀਡੀਓ ਵਿੱਚ ਆਪਾਂ ਤੁਹਾਨੂੰ ਇਸ ਵਾਰ ਲੈ ਕੇ ਜਾਵਾਂਗੇ ਜੋ ਕਿ ਬਾਬਾ ਨਾਮਦੇਵ ਜੀ ਦਾ ਉੱਥੇ ਮੰਦਿਰ ਜੋ ਕਿ ਘੁਮਾਇਆ ਸੀ, ਉਹ ਦਰਸ਼ਨ ਕਰਾਵਾਂਗੇ ਤੇ ਚੱਕੀ ਦੇ ਕਰਾਵਾਂਗੇ। ਉਹ ਤੋਂ ਪਹਿਲਾਂ ਤੁਸੀਂ ਮੇਰੀਆਂ ਵੀਡੀਓ ਜੋ ਮੈਂ ਪਹਿਲਾਂ ਪਾਈਆਂ ਪਾਰਟ ਵਨ ਤੇ ਪਾਰਟ ਟੂ, ਉਹ ਜ਼ਰੂਰ ਦੇਖ ਲਿਓ। ਤੇ ਬਾਕੀ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਜੋ ਆਪਾਂ ਨਵੀਂ ਨਵੀਂ ਵੀਡੀਓ ਆਉਂਦੀਆਂ ਉਹ ਪਾਈ ਦਿਖਾਈ ਜਾਈਏ। ਤੇ ਬਾਕੀ ਆਪਾਂ ਮੰਦਿਰ ਤੇ ਜਾਣ ਤੋਂ ਪਹਿਲਾਂ ਆਪਾਂ ਉੱਥੇ ਇੱਕ ਹਜ਼ੂਰ ਸਾਹਿਬ ਵਿੱਚ ਮਿਊਜ਼ੀਅਮ ਹੈ ਜੋ ਕਿ ਆਪਾਂ ਨੇ ਦੇਖਿਆ ਤੇ ਤੁਸੀਂ ਉਹਦੀਆਂ ਫੋਟੋਆਂ ਦੇਖ ਰਹੇ ਹੋ। ਆਪਾਂ ਨੇ ਉੱਥੇ ਸਿਰਫ ਫੋਟੋਆਂ ਹੀ ਲਈਆਂ ਸੀ। ਤੇ ਉੱਥੇ ਜੋ ਕਿ ਪੁਰਾਤਨ ਹਥਿਆਰ ਪਏ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੁਸੀਂ ਜਿਵੇਂ ਦੇਖ ਰਹੇ ਹੋ ਸਾਰੇ ਜਣੇ, ਤੇ ਸਾਰੇ ਹਥਿਆਰ ਜੋ ਕਿ ਤੀਰ ਪਏ ਨੇ ਉੱਥੇ, ਕਿਰਪਾਨਾਂ ਪਈਆਂ ਨੇ, ਗੰਡਾਸੇ ਪਏ ਨੇ, ਤੋਪਾਂ ਵੀ ਪਈਆਂ ਨੇ, ਕਾਫੀ ਉੱਥੇ ਹਥਿਆਰ ਪਏ ਨੇ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਨੇ ਉੱਥੇ ਦੇ, ਤੇ ਸ਼ਾਇਦ ਕੁਛ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਵੀ ਉੱਥੇ ਹਥਿਆਰ ਪਏ ਨੇ, ਬਟ ਜ਼ਿਆਦਾਤਰ ਉੱਥੇ ਮਹਾਰਾਜਾ ਰਣਜੀਤ ਸਿੰਘ ਦੇ ਹੀ ਟਾਈਮ ਦੇ ਹਥਿਆਰ ਪਏ ਨੇ। ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਸੈਨਿਕ ਇੱਥੇ ਆਏ ਸਨ ਤਾਂ ਉਹਨਾਂ ਦੇ ਹੀ ਇਹ ਸਾਰੇ ਹਥਿਆਰ ਇੱਥੇ ਪਏ ਨੇ ਜੋ ਕਿ ਮਿਊਜ਼ੀਅਮ ਵਿੱਚ ਲਗਾਏ ਹੋਏ ਨੇ। ਤੇ ਇਹ ਮਿਊਜ਼ੀਅਮ ਆਪਣੇ ਗੁਰਦੁਆਰਾ ਸਾਹਿਬ ਤੋਂ ਜ਼ਿਆਦਾ ਦੂਰੀ ਪਰ ਨਹੀਂ ਹੈ, ਆਪਾਂ ਪੈਦਲ ਵੀ ਉੱਥੋਂ ਜਾ ਸਕਦੇ ਹਾਂ। ਤੇ ਤੁਸੀਂ ਜ਼ਰੂਰ ਇਹ ਮਿਊਜ਼ੀਅਮ ਦੇਖ ਕੇ ਆਓ ਤੇ ਇੱਥੇ ਤੋਂ ਆਪਾਂ ਨੂੰ ਸਿੱਖ ਇਤਿਹਾਸ ਦਾ ਬਹੁਤ ਕੁਝ ਜਾਣਕਾਰ ਮਿਲਦਾ ਹੈ ਤੇ ਬਹੁਤ ਪ੍ਰੋਪਰ ਬਹੁਤ ਸੋਹਣਾ ਬਣਾਇਆ ਹੋਇਆ ਹੈ। ਤੇ ਇਹਦਾ ਟਾਈਮਿੰਗ ਤਕਰੀਬਨ ਸਵੇਰੇ ਤੋਂ ਲੈ ਕੇ ਸ਼ਾਮ ਦੇ ਛੇ ਕੁ ਵਜੇ ਤੱਕ ਹੈ, ਦਸ ਤੋਂ ਛੇ ਵਜੇ ਤੱਕ ਹੀ ਖੁੱਲ੍ਹਦਾ ਇਹ। ਤੇ ਬਹੁਤ ਸੋਹਣਾ ਬਣਾਇਆ ਹੋਇਆ ਇੱਥੇ ਮਿਊਜ਼ੀਅਮ, ਤੁਸੀਂ ਜ਼ਰੂਰ ਸਾਰਿਆਂ ਨੇ ਵਿਜ਼ਿਟ ਕਰਨਾ, ਇੱਥੇ ਦੇਖ ਕੇ ਆਉਣਾ। ਤੇ ਇੱਥੇ ਇੱਕ ਤੋਪ ਵੀ ਪਈ ਹੈ ਤੇ ਇਹਦੇ ਵੀ ਤੁਸੀਂ ਦਰਸ਼ਨ ਕਰਿਓ। ਤੇ ਉਹ ਤੋਂ ਬਾਅਦ ਫਿਰ ਆਪਾਂ ਮਿਊਜ਼ੀਅਮ ਦੇਖਣ ਤੋਂ ਬਾਅਦ ਫਿਰ ਬਾਬਾ ਨਾਮਦੇਵ ਜੀ ਦੇ ਮੰਦਿਰ ਨੂੰ ਚਲੇ ਗਏ ਸੀਗੇ, ਜਿੱਥੇ ਕਿ ਉਹਨਾਂ ਦੀ ਜੋ ਵੀ ਚੱਕੀ ਇੱਕ ਪਈ ਹੈ ਜੇ ਕਿ ਆਪਣੇ ਆਪ ਚੱਲੀ ਸੀਗੀ ਦੋ ਦਿਨ ਲਗਾਤਾਰ, ਉਹਦੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਜੋ ਕਿ ਮੰਦਿਰ ਉੱਥੇ ਘੁੰਮਿਆ ਸੀ ਆਪਣੇ ਆਪ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਬਾਬਾ ਜੀ ਦਾ ਜਨਮ ਸਥਾਨ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ, ਉਹ ਹਜੇ ਵੀ ਆਪਣੀ ਕੱਚੀ ਕਮਰਾ ਬਣਿਆ ਹੋਇਆ, ਕੰਧ ਬਣੀ ਹੋਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ ਤੇ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਉਹ ਤੋਂ ਪਹਿਲਾਂ ਫਿਰ ਅਸੀਂ ਇੱਕ ਗੁਰਦੁਆਰਾ ਸਾਹਿਬ ਆਉਂਦਾ ਦਮਦਮਾ ਸਾਹਿਬ, ਉਹ ਆਪਣੇ ਉੱਤੇ ਦਰਸ਼ਨ ਕਰੇ। ਉੱਥੇ ਦਰਸ਼ਨ ਕਰਨ ਤੋਂ ਬਾਅਦ ਫਿਰ ਅਸੀਂ ਸਿੱਧਾ, ਜ਼ਿਆਦਾ ਦੂਰੀ ਨਹੀਂ ਸੀਗੀ, ਤੇ ਉਹਦੇ ਬਾਅਦ ਆਪਣੇ ਉਹ ਚੱਕੀ ਦੇ ਦਰਸ਼ਨ ਕੀਤੇ ਮੰਦਿਰ ਪਹੁੰਚਣ ਕੇ। ਤੁਸੀਂ ਵੀ ਦੇਖ ਰਹੇ ਹੋ ਇਹ ਸਾਹਮਣੇ ਇਹੀ ਚੱਕੀ ਪਈ ਹੈ ਜੋ ਕਿ ਕਿਹਾ ਜਾਂਦਾ ਵੀ ਦੋ ਦਿਨ ਲਗਾਤਾਰ ਆਪਣੇ ਆਪ ਚੱਲੀ ਸੀ। ਤੇ ਤੁਸੀਂ ਇਹਦੇ ਦਰਸ਼ਨ ਕਰ ਰਹੇ ਹੋ। ਤੇ ਲੋਕ ਇਹਨੂੰ ਇੱਥੇ ਮੰਨਤ ਆਏ ਬਸ ਇਹਨੂੰ ਇੱਦਾਂ ਹੀ ਘੁਮਾਉਂਦੇ ਨੇ ਆ ਕੇ, ਬਹੁਤ ਲੋਕ ਆ ਕੇ ਇੱਕਣੀ ਘੁਮਾਉਂਦੇ ਨੇ। ਤੇ ਆਹ ਉਹ ਮੰਦਿਰ ਹੈ ਜਿਹੜਾ ਕਿ ਆਪਣੇ ਆਪ ਘੁੰਮਿਆ ਸੀਗਾ ਤੇ ਇਹਦੀਆਂ ਨੀਹਾਂ ਵੀ ਨਹੀਂ ਹੈਗੀਆਂ। ਇਹਦੇ ਸਾਹਮਣੇ ਬਿਲਕੁਲ ਬਾਬਾ ਜੀ ਦੀ ਬਾਬਾ ਜੀ ਬੈਠ ਗਏ ਸਨ, ਬਾਬਾ ਨਾਮਦੇਵ ਜੀ। ਤੇ ਆਹ ਉਹਨਾਂ ਦਾ ਜਨਮ ਸਥਾਨ ਹੈ ਜਿੱਥੇ ਕਿ ਉਹਨਾਂ ਦਾ ਜਨਮ ਹੋਇਆ ਸੀਗਾ। ਤੇ ਇਹ ਉੱਦਾਂ ਹੀ ਕਮਰਾ ਬਣਿਆ ਹੋਇਆ, ਬਹੁਤ ਛੋਟਾ ਜਿਹਾ ਕਮਰਾ ਇੱਥੇ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਤੇ ਦਰਸ਼ਨ ਕਰੋ ਜੀ। ਇਹ ਉਹ ਜਨਮ।